ਕੀ ਹਾਲ ਆ ਬਾਈ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੰਟਰਵਿਊ ਦੇਖੀ ਹੋਣੀ ਆ ਕਬੂਤਰ, ਤੁਹਾਨੂੰ ਅੱਜ ਕਬੂਤਰੀਆਂ ਦਿਖਾਉਣ ਲੱਗਿਆ ਬਾਈ ਬੀਤੇ ਬੋਪਾਰਾਏ ਕੋਲੇ। ਬੀਤੇ ਆ ਜਾ ਅੰਦਰ ਹੀ ਬਾਈ,
ਅੰਦਰੋਂ।
ਆ ਜਾ ਅੰਦਰ, ਮਾਰ ਕੇ ਆਇਆ ਵੀ ਐਂ ਵੀ ਬੈਠੇ ਆ, ਦੱਸ ਦਾਂਗੇ ਆਪਾਂ ਗੱਲੀ ਗੱਲੀ। ਆਹ ਕਬੂਤਰੀ ਕਿਹੜਾ ਜੋ ਲਾਲ ਚੀਨੀ ਜਿਹਾ?
ਆ ਨਿਹੰਗ ਵਾਲਿਆਂ ਦੀ, ਦੋਨੇ ਨਿਹੰਗ ਵਾਲਿਆਂ ਦੀਆਂ।
ਆਹਾ।
ਇਹ ਵੀ ਨਿਹੰਗ ਵਾਲਿਆਂ ਦੀ, ਆਹ ਵੀ ਨਿਹੰਗ ਵਾਲਿਆਂ ਦੀ।
ਆਹਾ, ਇਹ ਵੀ ਨਿਹੰਗ ਵਾਲਿਆਂ ਦੀ ਆ, ਜਮਾ ਪਿਓਰ ਆ।
ਹੂੰ। ਹਾਂ।
ਕਬੂਤਰੀਆਂ ਪਹਿਲੀ ਵੀ ਵੀਡੀਓ ਚੰਗੀ ਆ, ਪਹਿਲੀ ਵੀ ਚੰਗੇ ਕਬੂਤਰ। ਆਹਾ।
ਇਹ ਟੀਰਿਆਂ ਚੋਂ।
ਇਹ ਟੀਰਿਆਂ ਚਿੱਟੀਆਂ ਦੇ ਵੀ ਕੱਢ ਜਾਂਦੇ ਆ।
ਇਹ ਹਾਂ, ਇਹ ਪਿਓਰ ਕੀਤੇ ਵੇ, ਹਾਂ, ਚਿੱਟੀਆਂ ਦੇ ਬਿਲਕੁਲ।
ਠੀਕ, ਟੀਰ ਵੀ ਪਾ ਜਾਂਦੇ ਹਨਾ ਅੱਖਾਂ 'ਤੇ,
ਆ ਟੀਰ ਪਾਉਣਗੇ, ਆ ਪਾਊ ਇਹ ਵੀ ਪੱਠੀ ਟੀਰ।
ਟਾਈਮ ਬਾਅਦ ਪਾ ਜਾਂਦੇ ਜਾਣੀ ਕਿ।
ਹਾਂ, ਪਾਈ ਆ।
ਆਹਾ।
ਇਹ ਨਿਹੰਗ ਵਾਲੇ ਦੇ ਸੂਰੇ ਵਾਲਿਆਂ ਦੀ ਆ।
ਸੂਰਿਆਲ ਵਾਲੇ ਕਬੂਤਰ।
ਹੂੰ।
ਆਹਾ।
ਉਹ ਪਰੇ ਬੂਟੇ ਫੌਜੀ ਵਾਲੀ ਬੈਠੀ ਆ ਲਾਲ ਸ਼ਰੀ।
ਇੰਨੇ ਕਬੂਤਰਾਂ ਦੇ ਥੱਲਾਂ ਦੇਖ ਕੇ ਬਿਨਾਂ ਪਤਾ ਲੱਗ ਜਾਂਦਾ ਤੈਨੂੰ ਵੀ ਆਹ ਕਿਹੜੇ ਕਿਹੜਿਆਂ ਦਾ?
ਇਹਨਾਂ ਦਾ ਹੁਣ ਸਾਰਿਆਂ ਦੀ ਪਛਾਣ ਹੀ ਆ।
ਪਤਾ ਲੱਗ ਜਾਂਦਾ ਵੀ ਕਿਹੋ ਜਿਹੇ ਕਿਹੜਾ। ਆਹ ਵਿਚਾਲੇ ਬੈਠਾ ਜਿਹੜਾ, ਆਹ ਕਿਹੜਿਆਂ ਦੀ ਆ?
ਆਹ।
ਆਹ ਖੱਟੀਆਂ ਦੀ ਆ ਮੈਨੂੰ ਲੱਗਦਾ।
ਇਹ ਸੀਨੀ ਵਾਲੀ ਉੱਡੀ ਸੀ ਆਪਣੀ। ਕਬੂਤਰ ਹੈਗੇ, ਇਹ ਕਬੂਤਰੀ ਹੈਗੀ ਫੌਜੀ ਵਾਲਿਆਂ ਚੋਂ, ਕਬੂਤਰ ਰਾਜਨ ਵਾਲਿਆਂ ਚੋਂ।
ਠੀਕ ਆ। ਉਹ ਪਰੇ ਸ਼ਾਹ ਆਖੀ।
ਇਹ ਆਖੀ ਇਹ ਦੇਖਣ। ਇਹ ਵੀਰੇ ਹਰੀਗੜ੍ਹ ਵਾਲੇ ਕੋਲੋਂ ਆਈ ਵੀ ਸੀ ਕਬੂਤਰੀ।
ਅੱਛਾ, ਠੀਕ ਆ।
ਹੂੰ। ਆਹ ਗੁਰਦੇਵ ਵਾਲੇ ਕਬੂਤਰ।
ਆ ਨੀ ਆ ਵੱਡੇ ਨੀਲੇ ਦੀ ਆ ਇਹ, ਜਿਹੜਾ ਬਾਹਲਾ ਉੱਡਿਆ ਸੀ, ਜਿਹਦੇ ਹਰੇ ਨਹੀਂ।
ਇਹ ਵੱਡੇ ਨੀਲੇ ਦੀ ਆ। ਹੂੰ। ਹਾਂ ਹਾਂ।
ਠੀਕ ਆ। ਆ ਬਾਬੇ ਗੁਰਦੇਵ ਵਾਲਿਆਂ ਚੋਂ
ਇਹ ਬਾਬੇ ਗੁਰਦੇਵ ਵਾਲਿਆਂ ਦੀ। ਆਹ ਪੁੰਨੂ ਵਾਲਿਆਂ ਚੋਂ ਆ ਕਾਣੀ।
ਕੋਲਾ।
ਹੂੰ। ਨਾ ਨਾ, ਕੋਲ ਨਹੀਂ ਆ, ਉਹ ਤਾਂ ਦੂਜੀ ਲੱਠ ਔਰਲੀ ਕਾਣੀ ਆ ਪੁੰਨੂ ਵਾਲਿਆਂ ਦੀ।
ਇਹ ਕਿਵੇਂ ਆ? ਉਰਲੀ ਉਰਲੀ ਆਹ ਤਾਂ ਮੈਨੂੰ ਲੁੱਟਰੀ ਲੱਗਦੀ ਆ, ਆਹ ਕਾਲੀ ਜਿਹੀ ਤਾਂ ਲੁੱਟਰੀ ਲੱਗਦੀ ਆ।
ਹੈਂ? ਉਹ ਤਾਂ ਉਹੀ ਆ, ਲੱਠੀ ਜਿਹੀ ਹੋਈ ਆ।
ਹਾਂ, ਉਹ ਪਰ
ਪਰ ਇਹ ਵੱਡੇ, ਇਹ ਨੀਲੇ ਦੀ ਆ, ਵੱਡੇ ਦੀ ਆਪਦੀ।
ਇਹ ਰੱਖੀ ਵੀ ਇਹ ਵੀ।
ਇਹ ਵੀ ਰੱਖੀ ਵੀ ਆ ਮੁੰਡੇ ਨੇ। ਆਹ ਕਾਲੇ ਦੁੱਗੇ ਵਾਲਿਆਂ ਦੀ ਆ।
ਇਹ ਜਿਹੜਾ ਬਲੱਡ ਆ ਬਾਈ, ਕਬੂਤਰਾਂ ਦਾ ਵੱਧ ਚੰਗਾ ਮੰਨਦਾ ਜਾਂ ਕਬੂਤਰੀ ਦਾ ਵੱਧ ਮੰਨਦਾ ਤੂੰ?
ਤੇ ਦੋਨੇ ਹੀ ਚੰਗੇ ਆਹ ਕਾਲੇ ਦੁੱਗੇ ਵਾਲਿਆਂ ਦੀ ਆ।
ਹੂੰ
ਇਹਦਾ ਨੂਰਪੁਰੇ ਉੱਤੇ ਨੂੰ ਗਮਾਚ ਗਿਆ, ਉੱਤੇ ਹੀ ਰਹਿ ਗਿਆ ਰਾਤ ਨੂੰ।
ਹੂੰ ਜਿਵੇਂ ਆਪਾਂ ਕਹਿ ਦਿੰਦੇ ਵੀ ਕਈ ਬੰਦੇ ਕਹਿੰਦੇ ਵੀ ਕਬੂਤਰ ਦਾ ਬਲੱਡ ਬੜਾ ਚੰਗਾ ਹੋਣਾ ਚਾਹੀਦਾ ਜਾਂ ਕਬੂਤਰੀ ਦਾ।
ਆਹ ਜਿਹੜੀ ਗਰਦਨ ਘੁਮਾਉਂਦੀ ਆ, ਆਹ ਕਬੂਤਰੀ ਵੀ ਲੱਲੂ ਵਾਲਿਆਂ ਚੋਂ ਆ।
ਸਰਪੰਚ ਵਾਲੇ ਕਬੂਤਰਾਂ ਦੀ
ਹੂੰ।
ਕਰ ਲੈਂਦਾ ਬੰਦਾ, ਜਿਹਦੇ ਕੋਲ ਵਿਚਾਰੇ ਕੋਲ ਕਬੂਤਰੀ ਹੈ ਨਹੀਂ, ਮਿਹਨਤ ਕਰਨੀ ਆ ਉਹਨੇ, ਕਰ ਹੀ ਲੈਣੇ ਆ। ਠੀਕ ਆ। ਕਿਉਂ ਉਹਨੂੰ ਲਾਲਚ ਹੁੰਦਾ ਵੀ ਯਾਰ ਆਪਾਂ ਕਿੱਥੋਂ ਮੰਗਾਂਗੇ ਹੁਣ, ਇਹ ਇੰਨੇ ਚੰਗੇ ਮਿਲ ਗਏ ਆਪਾਂ ਨੂੰ। ਇਹਨੇ ਫਿਰ ਤਰ ਆਂਡੇ ਧਰਾਉਣੋਂ ਹਟ ਗਿਆ ਕਬੂਤਰ।
ਨਹੀਂ ਧਰਾਉਂਦਾ ਅੰਡੇ ਇਹ।
ਮੈਂ ਕਬੂਤਰੀਆਂ ਛੱਡਤਾ ਇਕੱਲਾ ਹੀ, ਇਹ ਐਂ
ਉਹ ਯਾਰ ਮਾਰਦਾ ਹੀ ਕਬੂਤਰ, ਮੈਂ ਮਾਰ ਹੀ ਨਾ ਦੇਣ ਕਬੂਤਰ ਨੂੰ।
ਮੌਲਾ ਹੋ ਗਿਆ।
ਕੋਠੇ ਤੇ ਫਿਰਦਾ ਸੀਗਾ ਹੁਣ ਇਹ।
ਹਾਂ,
ਪਰਸੋਂ ਹੀ ਲਿਆਇਆ ਥੱਲੇ, ਮੈਂ ਯਾਰ ਥੱਲੇ ਲਾ ਲਈਏ, ਉੱਤੇ ਗਰਮੀ ਜੀ ਹੋ ਜਾਣੀ ਆ।
ਉਹ ਆਂਡੇ ਧਰਾਉਣ ਲੱਗ ਗਿਆ।
ਹਾਂ, ਅੰਡੇ ਧਰਾਉਂਦਾ ਵਾ, ਪੂਰਾ ਫਿੱਟ ਆ ਕਬੂਤਰਾਂ ਦੇ।
ਠੀਕ ਆ।
ਇਹ ਫੰਗ ਲਾਉਂਦੇ ਹੀ ਆ ਹਾਲੇ ਵੱਡੇ ਹੋ ਗਏ।
ਠੀਕ ਆ। ਊਂ ਫੰਗ ਸਾਰੇ ਕਬੂਤਰਾਂ ਨੂੰ ਇਹਨਾਂ ਨੂੰ ਹੈਗੇ ਆ।
ਹਾਂ, ਇਹਨਾਂ ਨੂੰ ਟੀਰਿਆਂ ਨੂੰ, ਇਹਨਾਂ ਅੰਗਾਂ ਇਹਨਾਂ ਨੇ ਲਾਉਣੇ ਹੀ ਲਾਉਣੇ ਆ।
ਠੀਕ ਆ।
ਜਦੋਂ ਵੱਡੀ ਉਮਰ 'ਚ ਹੋ ਜਾਂਦੇ ਆ ਲਾ ਲੈਂਦੇ ਨੇ। ਵੱਡਾ ਟੀਰਾ ਵੀ ਜਮਾਂ ਹੀ ਲਾ ਗਿਆ ਸੀ।
ਘਰੇ ਵੱਧ ਡਾਵੇ ਕਿਹੜੇ ਆ ਬਈ?
ਵੱਧ ਤਾਂ ਆਹ ਡਾਵੇ ਨੇ ਦੂਜੇ, ਆਹ ਸੂਰੇ ਵਾਲੇ ਕਬੂਤਰ, ਇਹ ਵਾਲੇ ਉੜਦੇ ਆ।
ਇਹ ਵਾਲੇ ਉੱਡਦੇ ਘਰੇ। ਠੀਕ ਆ। ਦੂਜੇ ਦਰਮਿਆਨੇ ਉੱਡਦੇ ਆ।
ਹਾਂ, ਦੂਜੇ ਦਰਮਿਆਨੇ ਉੜਦੇ ਆ। ਲੱਲੂਆਂ ਵਾਲੇ ਜਿਹੜੇ ਕਬੂਤਰ ਦੇ ਬੱਚੇ ਹੁੰਦੇ ਉੜਦੇ ਹੀ ਨਹੀਂ।
ਅੱਛਾ।
ਇਹ ਤਾਂ ਪਤਾ ਨਹੀਂ ਕਿਸੇ ਦੀ ਹੋਰ ਦੀ ਛਤਰੀ ਦੀ ਬਹਿ ਜਾਣਾ ਇਹੋ ਜਿਹੇ ਨੇ।
ਛੋਟੇ ਹੁੰਦੇ।
ਛੋਟੇ ਹੁੰਦੇ ਹਿਲਦੇ ਨੇ, ਵੱਡੇ ਹੋ ਗਏ ਇੰਚ ਵੀ ਨਹੀਂ ਜਾਂਦੇ ਦੇਖ ਲੈ।
ਹੂੰ ਹੂੰ
ਜਿਹੜੀ ਇੱਥੇ ਮਹਿਲੀ ਉੱਡੀ ਸੀ ਆ ਜੀਰੇ ਹੁਣੇ ਦੀ ਛਤਰੀ ਤੇ ਬਹਿ ਜਾਂਦੀ ਪੱਠੀ ਹੁੰਦੀ।
ਹੂੰ ਹੂੰ।
ਜਦੋਂ ਵੱਡੀ ਉਹ ਕੱਢੀ ਮੁੜ ਕੇ ਉਹਨੇ ਮਹਿਲੀ ਬਾਹਲੀ ਉੱਡੀ।
ਜਿਵੇਂ ਹੁਣ ਬਈ ਆਪਾਂ ਕੱਢਦੇ ਆ ਕਬੂਤਰ, ਕਈ ਕਬੂਤਰ ਹੁਣ ਬ- ਬੱਚੇ ਬੰਦੇ ਕਹਿੰਦੇ ਚੱਲੇ ਨਹੀਂ ਕਬੂਤਰ ਸਾਡੇ, ਫਿਰ ਇਹ ਨਾ ਚੱਲਣ ਕੀ ਕਰਨਾ ਪੈਂਦਾ?
ਹੂੰ। ਆ ਬਣਿਆ ਵਾ ਗੁੜ ਦੇ ਦੇਵੇ ਬਸ ਜੰਮ ਕੇ ਵਾਲਾ।
ਅੱਛਾ, ਮਖਿਆਲ ਕਿਵੇਂ ਦੇਣਾ ਪੈਂਦਾ?
ਦੋ ਤਿੰਨ ਤੁਪਕੇ ਦੇ ਕੇ ਧੁੱਪੇ ਪਾ ਦਿੰਦੇ ਆ।
ਕਿੱਦੋਂ ਕਦੋਂ ਦੇਣਾ ਪੈਂਦਾ ਉੱਡ ਕੇ ਇਹਨੂੰ?
ਹੂੰ।
ਦੋ ਤਿੰਨ ਤੜਕੇ ਕੱਲਾ ਜਾਂ ਪਾਣੀ 'ਚ ਪਾ ਕੇ?
ਹੂੰ। ਨਾ ਨਾ, ਆਪਾਂ ਪਾਉਂਦੇ ਨਹੀਂ
ਪਾਣੀ 'ਚ ਨਹੀਂ ਪਾਉਂਦੇ।
ਨਾ।
ਉੱਡ ਕੇ ਇਹਨੂੰ ਦੋ ਤਿੰਨ ਤੁਪਕੇ ਮਖਿਆਲ ਦੇ ਦੇ ਦੇਣੇ ਆ।
ਹੂੰ।
ਫੇਰ ਉਹਦੇ ਬਾਅਦ ਡਾਉਣਾ ਦੂਜੇ ਦਿਨ ਵੀ ਚੱਲ ਪੈਂਦਾ।
ਹਾਂ, ਚੱਲ ਪੈਂਦਾ।
ਇੱਕ ਵਾਰੀ ਦਿੱਤੇ ਨਾ।
ਨਾ, ਦੋ ਤਿੰਨ ਦਿਨ ਦੇ ਦੇ।
ਠੀਕ ਆ। ਗਰਮੀ 'ਚ ਵੀ ਜਿਵੇਂ ਵਾਲੀ ਲੋ ਚੱਲਦੀ ਹੁੰਦੀ ਆ ਜਦੋਂ।
ਹਾਂ, ਉਹ ਬਸ ਦੋ ਪੰਜ ਚਾਰ ਮਿੰਟ ਧੁੱਪੇ ਪਾ ਦੇ, ਬਾਹਲਾ ਨਾ ਪਾਵੇ ਉਦੋਂ।
ਅੱਛਾ। ਉਹ ਕਿੰਨਾ ਟਾਈਮ ਪਾ ਦਿੰਦੇ ਹੋ ਫਿਰ ਇਹੋ ਜਿਹੇ ਦਿਨਾਂ 'ਚ?
ਹੁਣ ਤਾਂ ਪਾ ਦੇ ਪੰਦਰਾਂ ਵੀਹ ਮਿੰਟ।
ਠੀਕ ਆ। ਬਾਹਲੀ ਗਰਮੀ 'ਚ ਨਹੀਂ ਪਾਉਣਾ ਚਾਹੀਦਾ।
ਹੂੰ।
ਫਿਰ ਉਸ ਤੋਂ ਬਾਅਦ ਪਾਣੀ ਰੱਖ ਦਿੰਦੇ ਹੋ?
ਹਾਂ, ਫਿਰ ਠੰਡਾ ਜਿਹਾ ਹੋ ਜਾਂਦਾ।
ਆਹੋ, ਰੈਸਟ ਜੀ ਦਬਾ ਕੇ ਦਸ ਵੀਹ ਮਿੰਟ ਜਦੋਂ ਜਾਲ ਚੋਂ ਕੱਢ ਕੇ ਫਿਰ ਪਾਣੀ ਰੱਖ ਦਿੰਦੇ ਆ।
ਹੂੰ।
ਫਿਰ ਬਦਾਮ ਉਹ ਤੋਂ ਬਾਅਦ ਪਾਣੀ ਖਿੱਚੇ ਤੋਂ ਬਾਅਦ।
ਹੂੰ। ਪਾਣੀ ਖਿੱਚ ਲਓ, ਪੂਰਾ ਸੈੱਟ ਹੋ ਗਿਆ ਜਦੋਂ।
ਠੀਕ ਹੈ, ਫਿਰ ਪਾਣੀ ਦੇ ਦਿੰਦੇ ਆ। ਤੁਸੀਂ ਗੁੜ ਬਣਾਉਣੇ ਹੁੰਦੇ ਜਾਂ ਬਣਾਉਂਦੇ ਨਹੀਂ?
ਆਪਾਂ ਤਾਂ ਨਹੀਂ ਬਣਾਇਆ, ਮੈਂ ਤਾਂ ਕਾਕੇ ਤੋਂ ਲਿਆਉਣਾ, ਐਵੇਂ ਝੂਠ ਬੋਲੀ ਚੱਲੀਏ।
ਚੀਮੇ ਵਾਲੇ ਤੋਂ।
ਹਾਂ, ਅੱਜ ਵੀ ਉਹਦੋਂ ਹੀ ਲਿਆ ਗਾ।
ਠੀਕ ਆ।
ਇੰਨਾ ਟਾਈਮ ਹੀ ਨਹੀਂ ਲੱਗਦਾ ਯਾਰ।
ਮਖਿਆਲ ਹੀ ਦੇ ਦਿੰਦੇ ਹੋ।
ਹੂੰ।
ਮਖਿਆਲ ਕਿਵੇਂ ਬਾਈ, ਚੰਗੇ ਮਖਿਆਲ ਦੀ ਕੋਈ ਹੈ ਪਰ?
ਮੈਂ ਕਿਹਾ ਆਪਾਂ ਕੁੱਤਿਆਂ ਦੇ ਜਿਹੜਾ ਵਧੀਆ ਮੁੰਡਾ ਲਿਆਉਂਦਾ ਹੈਰੀ ਆਪਣਾ, ਬਿੱਲ ਬੁੱਲ ਦਾ ਜਿਵੇਂ ਚੰਗਾ।
ਠੀਕ ਆ। ਹਾਂ।
ਹੂੰ। ਆਹ ਨੱਥੋਂ ਵਾਲੀ ਕਬੂਤਰੀ ਆ।
ਹੂੰ, ਬਹੁਤ ਚੰਗੀ ਆ ਕਬੂਤਰੀ। ਹੁਣ ਜੋੜੇ ਕਿਹੜੀ ਰੁੱਤ ਛੱਡੋਗੇ ਤੁਸੀਂ?
ਹੁਣ ਬਾਜ਼ੀਆਂ ਤੋਂ ਬਾਅਦ ਐਂਕੀ ਥੋੜ੍ਹੇ ਜਿਹੇ ਪਹਿਲਾਂ ਛੱਡਾਂਗੇ, ਕਿਉਂਕਿ ਕੁੱਤਿਆਂ ਦਾ ਸੀਜ਼ਨ ਆ ਜਾਂਦਾ, ਉਦੋਂ ਗਹਿਜਦੇ ਨਹੀਂ।
ਹੈਂ? ਉੱਡ ਸਹੀ ਜਾਂਦੇ ਆ ਨਾ ਫਿਰ। ਉਹ ਫਿਰ ਉਧਰ ਉਲਝ ਜਾਂਦੇ, ਫਿਰ ਗਜਾਏ ਨਹੀਂ ਜਾਂਦੇ ਚੰਗੀ ਤਰ੍ਹਾਂ।
ਕੁੱਤਿਆਂ ਦਾ ਸੀਜ਼ਨ ਆ ਜਾਂਦਾ, ਗਹਿਜਦੇ ਨਹੀਂ। ਹਾਂ, ਪਹਿਲਾਂ ਲਾਵਾਂਗੇ, ਚੱਲਦੀਆਂ ਬਾਜ਼ੀਆਂ 'ਚ ਹੀ ਲਾ ਦਾਂਗੇ।
ਚੱਲਦੀਆਂ ਬਾਜ਼ੀਆਂ ਚ ਹੀ ਲਾਉਣ ਦਾ ਫਾਇਦਾ।
ਹੂੰ।
ਕਿਉਂ ਐ ਮਗਰੋਂ ਜਦੋਂ ਆ ਕੇ ਤਾਂ ਮੱਚ ਜਾ ਮਰ ਜਾਂਦਾ ਇੱਕ ਦਿਨ, ਜੇ ਹੋਰ ਹੀ ਹੋ ਜਾਂਦੇ ਆ।
ਹੁਮਸ ਵਾਲੀ ਹੋ ਜਾਂਦੀ ਉਦੋਂ।
ਹਾਂ, ਉਦੋਂ ਆਪ ਤੋਂ ਹੀ ਨਹੀਂ ਸਾਂਭ ਹੁੰਦੀ ਭੈਣੀ, ਹੁਮਸ ਦੇ ਵਿੱਚ ਕੋਠੇ ਦੇ ਕਾਠੇ ਤੇ ਚੜੇ ਨਹੀਂ ਜਾਂਦਾ ਛੇਤੀ। ਗਰਮੀ ਹੋਰ ਹੀ ਹਿਸਾਬ ਜਿਹੀ ਦੀ ਹੁੰਦੀ ਆ।
ਸ਼ਾਹ ਅੱਖਾਂ ਦਾ ਕਿਵੇਂ ਰਿਜ਼ਲਟ ਪੂਰਾ ਵਧੀਆ?
ਸ਼ਾਹ ਅੱਖਾਂ ਦਾ ਪੂਰਾ ਜੀ।
ਇਹ ਕਿਹਦੇ ਚੋਂ ਬਣੇ ਹੋਏ ਜਿਹੜੇ ਸ਼ਾਹ ਅੱਖੇ ਬੈਠੇ ਸਾਰੇ?
ਸ਼ਾਹ ਅੱਖਾਂ ਆਪਣੇ ਕਬੂਤਰ ਪੁਰਾਣੇ ਜਿਹੇ ਬਣੇ ਹੋਏ ਆ ਸਾਰੇ।
ਠੀਕ ਆ।
ਵਿੱਚ ਹੀ ਟੀਰਾ ਟੂਰਾ ਆਈ ਜਾਂਦਾ, ਨਿਹੰਗ ਵਾਲੇ ਆਈ ਜਾਂਦੇ ਆ, ਵਿੱਚ ਹੀ ਡੱਕਿਆਂ ਵਾਲੇ ਆ ਜਾਂਦੇ ਨੇ, ਲੱਲੂ ਵਾਲਾ ਆ ਜਾਂਦਾ, ਵਿੱਚ ਬੂਟੇ ਕੋਲੋਂ ਆਈ ਜਾਂਦੇ ਫੌਜੀ ਵਾਲੇ ਸ਼ਾਹ ਅੱਖੇ, ਧਮੋਟ ਵਾਲੇ ਕਬੂਤਰ।
ਹੂੰ। ਇਹਦੀ ਪੱਕ ਗਈ ਹਨਾ ਵਿਚਾਰੀ ਦੀ ਬਿਮਾਰੀ ਆ।
ਇਹ ਆ ਇਹ ਵੀ ਨਿਹੰਗ ਵਾਲੀ ਕਬੂਤਰੀ ਆਂਡੇ ਧਰਦੀ ਆ, ਬੱਚੇ ਬਹੁਤ ਚੰਗੇ ਕੱਢਦੀ ਆ ਇਹ।
ਆਈਂ ਧਰੀ ਜਾਂਦੀ ਆਂਡੇ ਇਹ।
ਆਈਂ ਧਰੀ ਜਾਂਦੇ ਆ। ਪਿਛਲੇ ਸਾਲ ਹੀ ਆਈ ਸੀ ਨਾ ਟੈਕ 'ਚ, ਪਹਿਲਾਂ ਸਿਰ ਲੱਗ ਰਿਹਾ, ਹੁਣ ਤਾਂ ਜਮਾਂ ਜਦੋਂ ਬੰਦੇ ਨੂੰ ਦੇਖ ਕੇ ਉਦੋਂ ਬਾਹਲਾ ਕਰਦੀ ਆ,
ਹੂੰ। ਹੂੰ। ਓਪਰਾ ਕਰਨ ਲੱਗ ਜਾਂਦੀ ਆ।
ਓਪਰਾ ਕਰਦੀ ਆ।
ਸਹੀ ਗੱਲ ਆ। ਆ ਡੱਬੇ ਤਾਂ ਨੀਲੇ ਦੀ ਆ ਗਈ ਹਨਾ।
ਇਹਦਾ ਡੱਬੇ ਤਾਂ ਨੀਲੇ ਦੀ ਲੈਣੀ ਆਈ ਜਾਂਦੀ ਆ। ਇਹ ਮੋਤੀ ਦੀ ਲੈਣਾ ਵਾਲੀ ਚੰਗੀ ਆ।
ਇਹ ਤਾਂ ਬਹੁਤ ਘੱਟ ਬੰਦਿਆਂ ਕੋਲੇ ਮੋਤੀ ਵਾਲੇ ਦਾ ਹਰੇ।
ਹੂੰ, ਪੁਰਾਣੇ ਕਬੂਤਰ ਆ ਇਹ।
ਹੂੰ। ਬਾਈ ਕਾਕੇ ਕੇ ਵੀ ਇਸ ਨੂੰ ਪੀੜ੍ਹੀ 'ਚ ਚੱਲੇ ਕਰਕੇ ਕਬੂਤਰ ਚੰਗੇ ਸੀ, ਪੁਰਾਣੇ ਬਜ਼ੁਰਗਾਂ ਕਰਕੇ ਵੀ ਸਾਰੇ ਪਰਿਵਾਰ ਸੀ ਕਬੂਤਰ ਸੀਗੇ।
ਹਾਂ।
ਉਹ ਬੰਦਿਆਂ ਕੋਲੇ ਕਬੂਤਰ ਵਾਕਈ ਚੰਗੇ ਹੈਗੇ ਸੀ, ਜਿਹੜੇ ਬੰਦਿਆਂ ਨੇ ਨਾ ਪਹਿਲਾਂ ਬਜ਼ੁਰਗਾਂ ਦੇ ਰੱਖੇ ਉਹਨਾਂ ਨੂੰ ਘੱਟ ਹੀ ਬਣਾਉਣੇ ਪਏ ਆ, ਜਿਹਨੇ ਨਵੇਂ ਸਿਰੋਂ ਰੱਖੇ ਉਹਨਾਂ ਨੂੰ ਇਕੱਠੇ ਕਰਨੇ ਔਖੇ ਹੋ ਗਏ।
ਹੂੰ। ਉਹ ਜਿਹੜੇ ਪੀੜ੍ਹੀ 'ਚ ਤੁਰੇ ਆਉਂਦੇ ਉਹ ਤਾਂ ਚੰਗੇ ਤੁਰੇ ਆਉਂਦੇ।
ਉਹ ਹਾਂ, ਪੁਰਾਣੇ ਜਿਉਂ ਜਿਉਂ ਹੋਈ ਜਾਂਦਾ ਕਬੂਤਰ ਚੰਗਾ ਹੀ ਹੋਈ ਜਾਂਦਾ ਭੈਣ।
ਸਾਡੇ ਵੀ ਮੈਨੂੰ ਸੁਰਤ ਸੀ ਜਦੋਂ ਇਹਨੇ ਰੱਖ ਲਏ ਸੀਗੇ, ਭੂਆ ਦਾ ਮੁੰਡਾ ਸਾਡੇ ਦਾ ਦੋ ਦੇ ਕੇ ਗਿਆ ਸੀਗਾ।
ਪਹਿਲਾਂ ਵੱਡੇ ਭਾਈ ਨੇ ਰੱਖੇ ਸੀ,
ਹਾਂ, ਇਹਨੂੰ ਸ਼ੌਕ ਸੀ, ਹੁਣ ਇਹਨੂੰ ਘਟ ਗਿਆ, ਆਪਾਂ ਨੂੰ ਵੱਧ ਗਿਆ।
ਇਹਨੂੰ ਪਸ਼ੂਆਂ 'ਚ ਵੱਧ ਗਿਆ।
ਹੂੰ, ਇੱਕ ਲੰਬੜਦਾਰੀ ਆ ਫਿਰ ਇਹ ਤੋਂ ਆ ਨਹੀਂ ਲੋਟ ਆਉਂਦੀ, ਇਹ ਥੋੜ੍ਹਾ ਢਿੱਲਾ ਰਹਿੰਦਾ ਇਹ।
ਅਫਰੀਕਾ ਅਫਰੀਕਾ ਤੇ ਹੀ ਰਹਿੰਦਾ ਉਹ ਫਿਰ ਤਾਂ।
ਹੂੰ, ਲੰਬੜਦਾਰੀ ਦਾ ਫਿਰ ਜਵਾਬ ਕਿਸੇ ਨੂੰ ਦਿੰਦਾ ਨਹੀਂ ਪਿੰਡ 'ਚ।
ਦਿੱਤਾ ਜਾਂਦਾ ਹੀ ਨਹੀਂ, ਗਵਾਹੀਆਂ ਹੀ ਨਹੀਂ ਲੋਟ ਆਉਂਦੀਆਂ, ਕਦੇ ਕਿਹੜਾ ਆ ਗਿਆ ਕਦੇ ਕਿਹੜਾ ਲੈ ਗਿਆ। ਜੱਦੀ ਪੁਸ਼ਤੀ ਨੰਬਰਦਾਰੀ ਜਾਂ ਕਿਵੇਂ?
ਆ ਮਾਸੜ ਵਾਲੀ ਆਪਣੇ ਦੀ, ਉਹਨਾਂ ਦੀ ਜੱਦੀ ਪੁਸ਼ਤੀ ਤੁਰੀ ਆਉਂਦੀ ਆ ਗਾਂ।
ਅੱਛਾ। ਅੱਛਾ, ਲਿਖਤੀ ਕਰਾ ਲਿਆ ਸੀ।
ਹਾਂ, ਉਹਨਾਂ ਦੀ ਡੈਥ ਹੋ ਗਈ ਸੀਗੀ, ਉਹ ਮਾਸੀ ਦਾ ਮੁੰਡਾ ਬਾਹਰ ਸੀ, ਫਿਰ ਆਪਾਂ ਨੂੰ ਮਿਲ ਗਈ।
ਲਿਖਤ ਹੋ ਗਈ।
ਹੂੰ, ਨਾ ਕੇਸ ਚੱਲਿਆ ਸੀਗਾ, ਕੇਸ ਚੱਲ ਕੇ ਆਪਾਂ ਨੂੰ ਮਿਲ ਗਈ।
ਠੀਕ ਆ। ਠੀਕ ਆ। ਆ ਪਿੱਛੇ ਦਾ ਜਦੋਂ ਕਾਂਗਰਸ ਸਰਕਾਰ ਸੀ, ਪਤਾ ਨਹੀਂ ਅਕਾਲੀਆਂ ਦੀ ਵੇਲੇ, ਉਹ ਨਾ ਇਹਨਾਂ ਨੇ ਨੰਬਰਦਾਰ ਨਵੇਂ ਬਣਾਏ ਸੀਗੇ ਪਿੰਡਾਂ ਦੇ ਵਿੱਚ।
ਹੂੰ ਹੂੰ।
ਉਦੋਂ ਵੀ ਮੈਨੂੰ ਲੱਗਦਾ ਬਣੇ ਆ ਕਈ ਬਹੁਤ ਪਿੰਡਾਂ ਦੇ ਵਿੱਚ ਜਿੱਥੇ ਥੋੜ੍ਹੇ ਸੀ ਕੰਮ। ਇਹ ਤਨਖਾਹ ਤਨਖੂਹ ਵੀ ਮਿਲਦੀ ਹੁੰਦੀ ਹੈ ਨਾ ਜੀ।
ਉਦੋਂ ਨਹੀਂ ਵੀ ਆਪਾਂ ਤਾਂ ਪੁੱਛਿਆ ਨਹੀਂ, ਤੁਰਿਆ ਤੜਕੇ ਦਾ ਤਨਖਾਹ ਕਿਹੜਾ ਹਜ਼ਾਰ ਖੰਡ ਹੋਊ ਅਜੇ ਤਾਂ ਯਾਰ, ਉਹਨੇ ਦਾ ਮੇਰਾ ਦੋ ਹਜ਼ਾਰ ਪੱਚੀ ਦਾ ਤੇਲ ਹੀ ਮੱਚ ਜਾਂਦਾ ਉਹ ਮਹੀਨੇ।
ਆਹੋ, ਇੰਨੇ ਕੀ ਹਜ਼ਾਰ ਪੰਦਰਾਂ ਸੌ, ਉਹ ਹਜ਼ਾਰ ਪੰਦਰਾਂ ਸੌ ਰੁਪਏ ਮਿਲਦਾ।
ਹੂੰ
ਆਪਣੇ ਆਪਣੇ ਬੰਦਾ ਮੰਗ ਵੀ ਨਹੀਂ ਨਾ ਸਕਦਾ ਯਾਰ ਮਿੱਤਰਾਂ 'ਚ ਜਾਂਦਾ।
ਹੂੰ
ਅੱਗੇ ਤਾਂ ਹੁਣ ਪਹਿਲਾਂ ਤਾਂ ਪੁਰਾਣੇ ਬੁੜਿਆਂ ਦਾ ਕਹਿੰਦੇ ਐਂ ਕਰ ਦਿੰਦੇ, ਜੇ ਜਾਂਦਾ ਕਿਸੇ ਨਾਲ ਕੋਈ ਹਜ਼ਾਰ ਰੁਪਈਆ ਪੰਜ ਸੌ ਲੈ ਲੈਂਦਾ ਸੀ।
ਹੂੰ।
ਉਹ ਨਵੇਂ ਬੰਦੇ ਨੂੰ ਅਗਲਾ ਦਿੰਦਾ ਹੀ ਨਹੀਂ, ਜਿੱਥੇ ਲਿਆ ਜਾਂਦੇ ਅਗਲਾ ਕਹਿੰਦਾ ਛੱਡ ਯਾਰ ਇਹਨੂੰ ਕੀ ਦੇਣਾ ਹੈਂ।
ਹਾਂ
ਜਿਹੜਾ ਤਾਂ ਹੁਣ ਖਾਂਦਾ ਪੀਂਦਾ ਹੋਵੇ ਉਹਨੂੰ ਤਾਂ ਐਂ ਹੁੰਦਾ ਵੀ ਚੱਲ ਅੱਜ ਖਾਣ ਪੀਣ ਕਰਾਂਗੇ ਫਰੀ ਦਾ।
ਹਾਂ।
ਜਿਹੜਾ ਖਾਂਦਾ ਪੀਂਦਾ ਨਹੀਂ ਉਹ ਵਿਚਾਰਾ ਹੁਣ ਕੀ ਕਰੇ, ਉਹਦਾ ਪੱਲਿਓਂ ਤੇਲ ਫੂਕ ਕੇ ਆਉਂਦਾ।
ਅੱਜ ਵੀ ਇਹ ਸੁਬਾਹ ਦੇ ਗਿਆ ਵਾ ਸੀਗਾ ਨੌ ਕੁ ਵਜੇ ਦਾ।
ਫੇਰ ਦੇਖ ਲਾ ਹੁਣ ਪੱਲਿਓਂ ਤੇਲ ਫੂਕ ਕੇ ਆਇਆ ਇਹ।
ਆਹ ਉਦੋਂ ਹੁਣੀ ਆਇਆ ਜਦੋਂ ਆਪਾਂ ਕਬੂਤਰਾਂ ਦੀ ਬਾਹਰ ਵੀਡੀਓ ਬਣਾਉਂਦੇ ਸੀ।
ਹੂੰ।
ਹੁਣ ਇਹਨਾਂ ਨੂੰ ਵੀ ਖੁਰਾਕ ਪੂਰੀ ਉਹੀ ਚੱਲਦੀ ਹੈ।
ਇਹਨਾਂ ਨੂੰ ਛੋਲੇ ਤੇ ਕਣਕ ਫੁੱਲ ਚੱਲਦੀ ਹੁਣ, ਸਰੋਂ ਮੁੱਕੀ ਵੀ ਸੀ, ਲਿਆਇਆ ਨਹੀਂ ਗਿਆ।
ਹੂੰ। ਇਹਨਾਂ ਨੂੰ ਕਿੰਨੇ ਚਿਰ ਬਾਅਦ ਲਾ ਦਿੰਦੇ ਬਾਈ ਦਵਾਈ ਮੜੱਪਾਂ ਵਾਲੀ?
ਇਹਨਾਂ ਨੂੰ ਤਿੰਨਾਂ ਮਹੀਨਿਆਂ ਤੇ ਲਾ ਲਿਆ, ਲਾਤੀ ਇਹਨਾਂ ਨੂੰ, ਲਾਈ ਪਈ ਆ ਸਾਰੇ ਵੱਡਿਆਂ ਨੂੰ।
ਵੱਡੇ ਕਬੂਤਰਾਂ ਨੂੰ?
ਹਾਂ
ਫਿਰ ਐ ਆਂਡੇ ਉਂਡੇ ਵਧੀਆ ਧਰਦੇ ਆ।
ਹਾਂ, ਇਹਨਾਂ ਨੂੰ ਤਾਂ
ਮੈਂ ਕਹਿਣਾ ਯਾਰ ਬਿਮਾਰੀ ਵੀ ਨਹੀਂ ਪੈਂਦੀ ਜੇ ਮੜੱਪਾਂ ਵਾਲੀ ਦਵਾਈ ਇਹਨਾਂ ਨੂੰ ਸਹੀ ਲੱਗੀ ਜਾਵੇ ਹਨਾ।
ਪਹਿਲਾਂ ਲਾਤੀ ਸੀ ਯਾਰ, ਸਿਆਲ ਸਿਆਲ ਚ ਤੀਜੀ ਵਾਰੀ ਲਾਤੀ ਦਵਾਈ।
ਜਿਵੇਂ ਹੁਣ ਪਸ਼ੂਆਂ 'ਚ ਆਪਾਂ ਦੇਖਦੇ ਹਾਂ, ਪਸ਼ੂਆਂ ਵਾਲੇ ਬੰਦੇ ਦਾ ਪਤਾ ਹੀ ਲੱਗ ਜਾਂਦਾ ਸਾਰਾ ਕੁਝ, ਤਿੰਨ ਮਹੀਨਿਆਂ ਬਾਅਦ ਲਾਉਣੀ ਪੈਂਦੀ ਆ ਪੱਕੀ।
ਹੂੰ, ਆ ਗਾਂ ਨੂੰ ਵੀ ਸਾਰੀ ਨੂੰ ਡੀਵਾਰਮਿੰਗ ਤਿੰਨਾਂ ਮਹੀਨੇ ਹੁਣ ਕਰਨਾ, ਬਸ ਹੁਣ ਕਰ ਦੇਣਾ।
ਬਦਲ ਕੇ ਕਰ ਦੇਣਾ, ਇੱਕੋ ਹੀ ਚੱਲੀ ਜਾਂਦੀ ਆ?
ਨਹੀਂ, ਬਦਲ ਬਦਲ ਕਰੀ ਜਾਂਦੇ ਆ ਫਿਰ।
ਕਿਹੜੀ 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 ਲਾਉਣਾ ਹੁੰਦਾ?
ਮੈਨਕਾਈਂਡ ਦੀ ਕਰਦੀ ਆ, ਕਿਤੇ ਫਾਈਜ਼ਰ ਦੀ ਕਰ ਦਈਦੀ ਆ।
ਠੀਕ ਆ, ਗੋਲੀਆਂ ਹੀ।
ਹੂੰ, ਹੁਣ ਆਹ ਵੈਕਸੀਨ ਲਾਉਣੀ ਆ ਲਿਪੀ ਸਕਿਨ ਵਾਲੀ ਕੱਲ੍ਹ ਨੂੰ।
ਨੈਲਜਨ ਤਾਂ ਨਹੀਂ ਦਿੱਤੀ ਕਦੇ?
ਹੈਂ?
ਨੈਲਜਨ
ਨਹੀਂ, ਨਹੀਂ ਨਹੀਂ ਦਿੱਤੀ।
ਉਹ ਫਿਰ ਗਾਈਆਂ ਨੂੰ ਤਾਂ ਦਿੱਤੀ ਜਾਂਦੀ ਆ, ਮੱਝ ਨੂੰ ਦੇਣੀ ਔਖੀ ਲੱਗਦੀ ਆ ਬਾਈ ਉਹ।
ਹੂੰ, ਉਹ ਯਾਰ ਫੜ ਕੇ ਦੇਣੀ ਔਖੇ ਨਾ ਵੀ ਗੋਲੀ ਸਿੱਧੀ ਲੰਘਾਈ ਆ ਨਾਲ।
ਆਹੋ ਇਹ ਤਾਂ ਹੈਗਾ। ਨਹੀਂ ਗਾਂ ਤਾਂ ਨਹੀਂ ਕੋਈ ਅੜਵਾ ਆਪਣਾ ਕਰ ਗਈ, ਮੱਝ ਨੂੰ ਦਵਾਈ ਦੇਣੀ ਬਾਹਲੀ ਔਖੀ ਆ, ਮੂੰਹ ਰਾਹੀਂ ਭੈਣ ਨਹੀਂ ਮੱਝ ਖੜਦੀ ਨਹੀਂ ਇਹਦੀ।
ਹੂੰ।